محمد صاحب ਦੇ ਨਿਕਟ ਵਰਤੀ حضرت عمر ਇਹ ਬਸਰਾ ਤੋਂ ਬਗਦਾਦ ਜਾ ਰਹੇ ਸਨ ਉੱਠਦੇ ਰਸਤੇ ਦੁਪਹਿਰ ਹੋਏ ਨਖਲिस्तान ਉਸ ਨੂੰ ਕਹਿੰਦੇ ਜਿੱਥੇ ਚਾਰ ਪੰਜ ਦਰਖਤ ਹੋਵਨ ਥੋੜਾ ਜਿਹਾ ਪਾਣੀ ਹੋਵੇ ਸਰੋਵਰ ਉਹਨੂੰ ਨਖਲिस्तान ਕਹਿੰਦੇ ਨੇ ਅਰਬ ਦੇਸ਼ਾਂ ਵਿੱਚ ਆਖਰ ਉਸ ਦੀ ਬਹੁਤ ਮਹਾਨਤਾ ਹੁੰਦੀ ਹੈ ਉੱਥੇ ਰੁਕੇ ਆਰਾਮ ਕਰਨ ਉਠ ਨੂੰ ਦਰਖਤ ਨਾਲ ਬਨੇ ਪਾਣੀ ਨਾਲ ਮੋਤ ਹੋਤਾ ਹੈ ਇੱਕ ਨਾਨ ਗੋਲ ਸੀ ਰੋਟੀ ਖੋਲ ਕੇ ਜੈਸੇ ਖਾਣ ਲਗੇ ਕਿ ਬਿਖਾਰੀ ਆ ਗਏ ਬਿਖਾਰੀ ਨਹੀਂ ਸੀ ਪਰ ਚੁਕੇ ਮੰਗਦਾ ਪਿਆ ਸੀ ਸਵਾਸੇ ਮੰਗਦਾ ਉਹਨੇ ਆਖਿਆ ਹਜ਼ਰਤ ਮੈਂ ਤਿੰਨ ਦਿਨ ਦਾ ਬੁੱਖਾ ਕੋਤ ਸ਼ਹਿਰ ਦੇ ਚ ਮੈਂ ਜਾਣਾ ਹੈ ਜੇ ਬਹੁਤ ਦੂਰ ਹੈ ਮੈਂ ਭੁੱਖਾ ਪਹੁੰਚ ਵੀ ਸਕਾਂਗਾ ਕਿ ਨਹੀਂ ਪੈਦਲਾ ਤੁਹਾਡੇ ਕੋਲ ਉੱਠ ਹੈ ਬੈਤਰ ਹੋਵੇਗਾ ਇਸ ਨਾਨ ਦਾ ਚੌਥਾ ਭਾਗ ਮੈਨੂੰ ਦੇ ਦਿਓ ਚੌਥਾ ਇਸਾ ਮੇਰੀ ਥੋੜੀ ਭੁੱਖ ਮਿਟ ਜਾਏਗੀ ਮੈਂ ਚੱਲ ਪਾਵਾਂਗਾ ਹਜ਼ਰਤ ਉਮਰ ਨੇ ਸਾਰਾ ਨਾ ਨਹੀਂ ਦੇ ਦਿੱਤਾ ਲੈ ਪਰ ਉਹ ਵੀ ਸਮਝਦਾਰ ਬੰਦਾ ਸੀ ਕਹਿਣ ਲੱਗਾ ਨਹੀਂ ਤੁਸੀਂ ਭੁੱਖੇ ਜਾਓ ਮੇਰਾ ਹਿਰਦਾ ਇਹ ਵੀ ਕਬੂਲ ਕਰਨ ਨੂੰ ਤਿਆਰ ਨੇ ਮੈਨੂੰ ਇਸ ਦਾ ਚੌਥਾ ਭਾਗ ਦੇ ਦਿਓ ਪਤਾ ਹੈ ਹਜ਼ਰਤ ਉਮਰ ਨੇ ਕੀ ਆਖਿਆ ਤੂੰ ਦਿਨ ਦਿਨ ਦਾ ਭੁੱਖਾ ਮੈਂ ਅੱਧੇ ਦਿਨ ਦਾ ਭੁੱਖਾ ਮੇਰੇ ਤੇ ਨਾਨ ਖਾਣਾ ਹਰਾਮ ਹੈ ਐ ਲੈ ਤੋ ਉਸ ਮਨੁੱਖ ਨੇ ਆਖਿਆ ਪਹਿਲੀ ਦਫਾ ਇੱਕ ਅਮੀਰ ਮਨੁੱਖ ਦੇਖਿਆ ਹੈ ਅਮੀਰ ਮਨੁੱਖ ਦੁਪਹਿਰ ਦਾ ਵਕਤ ਸੀ ਮਹਾਤਮਾ ਬੁੱਧ ਇੱਕ ਪਿੰਡ ਤੋਂ ਦੂਸਰੇ ਪਿੰਡ ਜਾ ਰਹੇ ਨੇ ਨਾਲ ਚੇਲਾ ਹੈ ਆਨੰਦ ਜੋ ਰਿਸ਼ਤੇ ਦੇ ਚਚੇਰਾ ਬਰਾਸੀ ਚੇਲਾ ਬਣ ਗਿਆ ਸੀ ਨਾਲ ਸੀ ਉਨੇ ਕਰਮੰਡਲ ਪਾਣੀ ਦਾ ਨਾਲ ਭਰ ਲਿਆ ਬਈ ਦੁਪਹਿਰ ਦਾ ਵਕਤ ਬਿਹਾਰ ਦੀ ਗਰਮੀ ਆਖਿਰ ਦੋ ਕੋਹ ਦਾ ਪਿੰਡ ਹੈ ਚਾਰ ਮੀਲ ਦਾ ਪਿੰਡ ਹੈ ਅਜੇ ਅੱਧੀ ਬਾਟ ਤੈ ਹੋਈ ਹੋਵੇਗੀ ਮਹਾਤਮਾ ਬੁੱਧ ਨੇ ਆਖਿਆ ਆਨੰਦ ਤੂੰ ਨਾਲ ਪਾਣੀ ਲੈਂਦਾ ਹਾਂ ਲੈਂਦਾ ਦੇ ਕਰਮੰਡਲ ਦੇ ਦਿੱਤਾ ਸਾਰੇ ਦਾ ਸਾਰਾ ਇੱਕ ਬੂਟੇ ਚ ਪਾ ਦਿੱਤਾ आनंद ਕਹਿੰਦਾ ਹੈ ਭਗਵਾਨ ਸਾਨੂੰ ਪਿਆਸ ਲੱਗ ਸਕਦੀ ਹੈ ਜੇ ਤੇ ਰਸਤਾ ਬਹੁਤ ਰਹਿੰਦਾ ਹੈ ਅੱਧੀ ਵਾਟ ਤੈ ਹੋਈਏ ਸਾਨੂੰ ਵੀ ਪਿਆਸ ਲੱਗ ਸਕਦੀ ਹੈ ਤੁਸੀਂ ਸਾਰਾ ਪਾਣੀ ਦੇ ਦਿੱਤਾ ਮਹਾਤਮਾ ਬੁੱਧ ਨੇ ਆਖਿਆ ਸਾਨੂੰ ਪਿਆਸ ਲੱਗ ਸਕਦੀ ਹੈ ਇਹ ਪਿਆਸ ਤੋਂ ਮਰ ਰਿਆ ਸੀ ਮਰ ਰਿਆ ਸੀ ਸਾਡੇ ਕੋਲ ਕਰਮੰਡਲ ਪਾਣੀ ਹੋਵੇ ਆਨੰਦ ਮੈਂ ਕਿਸੇ ਨੂੰ ਪਿਆਸ ਤੋਂ ਮਰਦਾ ਨਹੀਂ ਦੇਖ ਸਕਦਾ ਆ ਪਾਣੀ ਨਹੀਂ ਸੀ ਗੱਲ ਵੱਖ ਇਸ ਨੂੰ ਪਤਾ ਹੈ ਵਿਦਵਾਨ ਕੀ ਕਹਿੰਦੇ ਹੁੰਦੇ ਨੇ ਸਤਿਗੁਰਾਂ ਨੇ ਦਸਵੰਦ ਦੀ ਮਰਿਆਦਾ ਬਣਾਈ ਹੈ ਇੱਕ ਮਨੁੱਖ ਕੋਲ 10 ਕਰੋੜ ਰੁਪਏ ਨੇ ਤੇ ਇੱਕ ਦੇ ਕੋਲ ਸਿਰਫ 10 ਨੇ ਇੱਕ ਨੇ 1 ਰੁਪਿਆ ਦਸਵੰਦ ਕੱਢਿਆ দান ਕੀਤਾ ਇੱਕ ਨੇ 1 ਕਰੋੜ ਕੀਤਾ ਬਰਾਬਰ ਨਹੀਂ ਇਸ ਚੱਕਰੇ 'ਚ ਨਾ ਪੈਣਾ ਜਿਨੇ ਕਰੋੜ দান ਕੀਤਾ ਹੈ ਮਹਾਨ ਦਾਨੀ ਹੈ ਕੱਖ ਨਹੀਂ ਦਾਨੇ ਉਹਦਾ 1 ਰੁਪਿਆ ਉਸ ਕਰੋੜ ਤੋਂ ਘੱਟ ਨਹੀਂ ਹੈ ਉਹਦੀ ਕੁੱਲ ਸੰਪਦਾ ਹੀ 10 ਰੁਪਏ ਸੀ ਇੱਕ ਕਰਮੰਡਲ ਪਾਣੀ ਦਾ ਹੀ ਸੀ ਉਹਦੇ ਕੋਲ ਆਤਮਾ ਬੁੱਧ ਕੋਲ ਹੋਰ ਕੁਝ ਵੀ ਨਹੀਂ ਸੀ ਦੇ ਦਿੱਤਾ ਮੋਗਰੇ ਮਹਿਮਨ ਤੈਨ ਤੈਨ ধন ਲੋਸਿਰ ਹੈ ਸਭ ਹੀ ਨਹੀਂ ਕੋ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਮੇਰੇ ਘਰ ਦੇ ਜਤਨ ਕਰਕੇ ਮਨ ਕਰਕੇ ਧਨ ਕਰਕੇ ਜੋ ਕੁਝ ਵੀ ਹੈ ਸਭ ਜਗਤ ਦਾ ਹੈ ਸਭ ਕਾਲ ਸੇ ਦਾ ਆਪਣਾ ਕੁਝ ਵੀ ਨਹੀਂ ਕੁਝ ਵੀ ਨਹੀਂ ਅਮਰੀ ਮਾਲ ਅਸਬਾਬ ਤੋਂ ਨਹੀਂ ਹੈ ਇਹਦੇ ਕੋਲ ਇਤਨੀਆ ਮਹਿਲ ਮਾੜੀਆਂ ਨੇ ਇਹਦਾ ਇਤਨਾ ਬੈਂਕ ਬੈਲੈਂਸ ਹੈ ਇਹਦੇ ਕੋਲ ਇਤਨੀ ਧਨ ਸੰਪਦਾ ਹੈ ਅਮਰੀ ਨਾਪੀ ਜਾਂਦੀ ਏ ਦਿਲ ਤੋਂ ਅਗਰ ਦਿਲ ਦੇ ਚ ਭਰਾ ਵਾਸਤੇ ਵੀ ਥਾਂ ਕੋਈ ਨਹੀਂ ਪਿਓ ਵਾਸਤੇ ਵੀ ਥਾਂ ਕੋਈ ਨਹੀਂ ਮਾਂ ਵਾਸਤੇ ਵੀ ਥਾਂ ਕੋਈ ਨਹੀਂ ਤੂੰ ਇਹਨੂੰ ਅਮੀਰਾ ਖੋਗੇ ਮਹਾ ਸ਼ੋਮਨੁਖ ਹੈ ਤੇ ਕੁਛ ਵੀ ਨਹੀਂ ਗਰੀਬ ਮਨੁਖ ਲੱਛਣ ਦੱਸ ਦੇਣੇ ਸੁਭਾਅ ਦੱਸਦਾ ਹੈ ਤਰਜ਼ੇ ਜ਼ਿੰਦਗੀ ਦੱਸਦੀ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲਿਓ ਅੰਗੂਰੀਆ ਏ ਪ੍ਰਭੂ ਮੇਰੀ ਉਂਗਲ ਪਕੜ ਮੈਂ ਨਹੀਂ ਚੱਲ ਸਕਦਾ ਮੈਂ ਤੇਰੇ ਰਸਤੇ ਤੇ ਚੱਲ ਤੇ ਪਿਆ ਪਰ ਉਸ ਬੱਚੇ ਦੀ ਤਰ੍ਹਾਂ ਜਿਹਨੇ ਅੱਜ ਚੱਲਣਾ ਸਿੱਖਿਆ ਤੇ ਜਿਸ ਬੱਚੇ ਨੇ ਅੱਜ ਕਦਮ ਪੁੱਟੇ ਨੇ ਕਿੰਨੇ ਕ ਪੁੱਟੇਗਾ ਗੁਜਰਾਤ ਦੇ ਇਲਾਕੇ ਚ ਮੈਂ ਦੇਖਿਆ ਜਿਸ ਦਿਨ ਬੱਚਾ ਪਹਿਲਾ ਕਦਮ ਪੁੱਟੇ ਨਾ ਤੇ ਉਹ ਘਰ ਦੇ ਚ ਸ਼ਗਨ ਮਨਾਉਂਦੇ ਨੇ ਲੱਡੂ ਵੰਡਦੇ ਨੇ ਨੱਚਦੇ ਨੇ ਖੁਸ਼ੀਆਂ ਮਨਾਉਂਦੇ ਬੱਚੇ ਨੂੰ ਚੱਲਣਾ ਆ ਗਿਆ ਫਿਰ ਜਿਸ ਦਿਨ ਬੱਚਾ ਜ਼ਬਾਨ ਖੋਲਣ ਲੱਗ ਪੈਂਦਾ ਹੈ ਪਹਿਲਾ ਬੋਲ ਬੋਲਦਾ ਹੈ ਫਿਰ ਖੁਸ਼ੀ ਮਨਾਉਂਦੇ ਨੇ ਫਿਰ ਉਹ ਆਪਣਾ ਇਸ ਨੂੰ ਆਪਣੇ ਢੰਗ ਨਾਲ ਮਠਾਈਆਂ ਬਣਾ ਕੇ ਵੰਨਦੇ ਨੇ ਪੜੋਸੀਆਂ ਨੂੰ ਬੁਲਾ ਕੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਸਾਡਾ ਬੱਚਾ ਬੋਲਣ ਲੱਗ ਪਿਆ ਉਹਦੀ ਜ਼ਬਾਨ ਚੋਂ ਬੋਲ ਨਿਕਲੇ ਚਾਰ ਪੰਜ ਸਾਲ ਦਾ ਬੱਚਾ ਹੋ ਜਾਏ ਤੇ ਬੋਲੇ ਨਾ ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਚਿੰਤਾ ਹੋ ਜਾਂਦੀ ਸਮਝ ਨਹੀਂ ਆਉਂਦੀ ਬੋਲਦਾ ਨਹੀਂ ਪਿਆ ਤਿੰਨ ਸਾਲ ਦਾ ਬੱਚਾ ਹੋ ਜਾਏ ਕਦਮ ਨਾ ਪੁੱਟੇ ਖੜਾ ਨਾ ਹੋਵੇ ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਹੈ ਪਤਾ ਨਹੀਂ ਗੱਲ ਕੀ ਹੈ ਕਦਮ ਹੀ ਨਹੀਂ ਪੁੱਟਦਾ ਖੜਾਈ ਨਹੀਂ ਹੁੰਦਾ ਮਹਾਰਾਜ ਕਹਿੰਦੇ ਨੇ हे ਪ੍ਰਭੂ ਚਲਤੇ ਪਿਆ ਤੇਰੇ ਮਾਰਗ ਤੇ ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਕਦਮ ਪੁੱਟਿਆ ਜਿਹਦਾ ਧਿਆਨ ਥੋੜਾ ਜਿਹਾ ਵੀ ਸ਼ਬਦ ਦੀ ਤਰਫ ਗੁਰੂ ਦੀ ਤਰਫ ਚਲਿਆ ਸਮਝ ਲਓ ਉਸ ਨੇ ਕਦਮ ਪੁੱਟਿਆ ਤੇ ਜਿਹਦਾ ਧਿਆਨ ਹੀ ਨਹੀਂ ਚਲਿਆ ਸੁਰਤ ਸ਼ਬਦ ਦਾ ਮੇਲੇ ਸੁਰਤ ਧਿਆਨ ਨੂੰ ਕਹਿੰਦੇ ਨੇ ਸੁਰਤ ਸ਼ਬਦ ਦੀ ਤਰਫ ਗਈ ਹੈ ਕਿ ਨਹੀਂ ਪਾਠ ਕਰ ਰਿਹਾ ਸੁਰਤ ਉਹਦੇ ਚ ਹੈ ਕਿ ਨਹੀਂ ਸੁਰਤ ਸਰੋਤ ਨੂੰ ਵੀ ਕਹਿੰਦੇ ਨੇ ਸੁਣਨ ਨੂੰ ਵੀ ਕਹਿੰਦੇ ਨੇ ਸੁਰਤ ਦੇ ਤਿੰਨ ਅਰਥ ਨੇ ਚਲੋ ਮੈਂ ਇਹ ਵੀ ਦੁਹਰਾ ਰਹੇ ਹਾਂ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੁੜਨਾ ਇਹ ਤੇ ਸੁਰਤ ਦੇ ਚ ਹੈ ਸੁਣ ਰਿਹਾ ਹੈ ਤੇ ਜੇ ਸੁਰਤ ਦੇ ਚ ਹੈ ਤੇ ਸੁਰਤ ਆ ਜਾਏਗੀ ਸਮਝ ਆ ਜਾਏਗੀ ਤੇ ਜੇ ਸੁਰਤ ਆ ਗਈ ਹੈ ਤੇ ਸੁਰਤੋ ਜੁੜ ਜਾਏਗੀ ਧਿਆਨ ਜੁੜ ਜਾਏਗਾ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੁੜਨਾ ਪਰ ਪਹਿਲੇ ਤੇ ਸੁਣਨਾ ਹੈ ਪੜ੍ਹੀ ਜਾ ਰਿਹਾ ਹੈ ਪੜ੍ਹੀ ਜਾ ਰਿਹਾ ਸੁਣਦਾ ਤੇ ਹੈ ਨਹੀਂ ਪਿਆ ਅਜੇ ਧਿਆਨ ਨਹੀਂ ਚੱਲੇ ਅਜੇ ਬੱਚੇ ਦੀ ਤਰ੍ਹਾਂ ਜਨਮ ਤੇ ਇਸ ਦਾ ਹੋ ਗਿਆ ਹੈ ਚੱਲਣਾ ਕੋਈ ਨਹੀਂ ਇਹ ਦੇਖੋ ਤੇ ਮੈਂ ਫਿਰ ਅਰਜ਼ ਕਰਾਂ ਤਿੰਨ ਸਾਲ ਹੋ ਜਾਣ ਬੱਚਾ ਚੱਲੇ ਨਾ ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਹੈ 50 60 ਸਾਲ ਹੋ ਗਏ ਧਿਆਨ ਸ਼ਬਦ ਦੀ ਤਰਫ ਚੱਲਿਆ ਹੀ ਨਹੀਂ ਗੁਰੂ ਨੂੰ ਵੀ ਚਿੰਤਾ ਹੋ ਜਾਂਦੀ ਹੈ ਕੀ ਹੋ ਗਿਆ ਇਸ ਨੂੰ ਇਹ ਕਿਉਂ ਨਹੀਂ ਚੱਲਦਾ ਮੇਰਜ਼ ਕਰਾਂ ਘਟ ਲੋਗਾ ਦੀ ਸੁਰਤ ਸ਼ਬਦ ਦੀ ਤਰਫ ਚਲਦੀ ਐ ਇਸ ਵਾਸਤੇ ਪੜਨ ਦੇ ਨਾਲੋਂ ਗੁਰਬਾਣੀ ਪੜਨ ਦੇ ਨਾਲੋਂ ਸੁਣ ਨਾਲ ਲੱਖਾਂ ਗੁਣਾ ਔਖ ਹੈ ਬਿਨਾ ਸੁਰਤ ਤੋਂ ਸੁਣੀ ਨਹੀਂ ਸਕੇਗਾ ਨਹੀਂ ਸੁਣ ਸਕੇਗਾ ਪਰ ਬਿਨਾ ਸੁਰਤ ਤੋਂ ਪੜ ਸਕੇਗਾ ਭਟਕੀ ਹੋਈ ਸੁਰਤ ਨਾਲ ਭਟਕੇ ਹੋਏ ਧਿਆਨ ਨਾਲ ਵੀ ਪੜ ਸਕਦਾ ਹੈ ਪੜਨ ਵਾਸਤੇ ਧਿਆਨ ਬਾਹਰ ਕਰਨਾ ਪੈਂਦਾ ਨਜ਼ਰਾਂ ਵੀ ਬਾਹਰ ਕਰਨੀਆਂ ਪੈਂਦੀਆਂ ਸੁਣਨ ਵਾਸਤੇ ਤੇ ਸ਼ਾਇਦ ਅੱਖਾਂ ਵੀ ਬੰਦ ਕਰਨੀਆਂ ਪੈਣ। ਔਰ ਧਿਆਨ ਨੂੰ ਅੰਤਰਮੁਖੀ ਕਰੇਗਾ ਤਾਂ ਹੀ ਸੁਣ ਸਕੇਗਾ ਵਰਨਾ ਨਹੀਂ ਸੁਣ ਸਕਦਾ। ਇਹ ਵੀ ਮਰਜ਼ ਕਰ।